Shiromani Akali Dal parliamentary board ਨੇ ਵੀਰਵਾਰ ਨੂੰ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦੀ ਅਗਵਾਈ ਹੇਠ ਪਾਰਟੀ ਦੀ ਚੱਲ ਰਹੀ ਭਰਤੀ ਮੁਹਿੰਮ ਦੀ ਸਮੀਖਿਆ ਕੀਤੀ ਹੈ। ਸੀਨੀਅਰ ਅਕਾਲੀ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਨੇ ਦੱਸਿਆ ਕਿ ਪਾਰਟੀ ਨੇ ਭਰਤੀ ਮੁਹਿੰਮ ਵਾਸਤੇ 33 ਲੱਖ ਪਰਚੀਆਂ ਜਾਰੀ ਕੀਤੀਆਂ ਸਨ, ਜਿਸ ਵਿੱਚੋਂ ਅੱਜ ਤੱਕ 10 ਲੱਖ ਪਰਚੀਆਂ ਵਾਪਸ ਮੁਕੰਮਲ ਹੋ ਕੇ ਪਾਰਟੀ ਦਫ਼ਤਰ ਪੁੱਜ ਗਈਆਂ ਨੇ ਤੇ ਬਾਕੀਆਂ ਦੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਆਉਣ ਦੀ ਸੰਭਾਵਨਾ ਹੈ। ਉਹਨਾਂ ਦੱਸਿਆ ਕਿ ਅਸੀਂ ਭਰਤੀ ਮੁਹਿੰਮ ਦੀ ਸਮੀਖਿਆ ਕਰਾਂਗੇ ਤੇ ਉਸ ਮੁਤਾਬਕ ਫੈਸਲੇ ਲਵਾਂਗੇ। ਅਗਲੇ ਸਮੇਂ ਦੇ ਵਿੱਚ ਜ਼ਿਲ੍ਹਾ ਆਬਜ਼ਰਵਰਾਂ ਦੀ ਮੀਟਿੰਗ ਬੁਲਾਈ ਜਾਵੇਗੀ, ਜੋ ਸਰਕਲ ਤੇ ਜ਼ਿਲ੍ਹਾ ਡੈਲੀਗੇਟ ਦੀ ਚੋਣ ਦੀ ਨਿਗਰਾਨੀ ਕਰਨਗੇ ਤੇ ਜ਼ਿਲ੍ਹਾ ਡੈਲੀਗੇਟ ਅੱਗੇ ਸੂਬਾ ਡੈਲੀਗੇਟ ਚੁਣਨ, ਜੋ ਅੱਗੇ ਪਾਰਟੀ ਪ੍ਰਧਾਨ ਦੀ ਚੋਣ ਕਰਨਗੇ। ਡਾਕਟਰ ਚੀਮਾ ਨੇ ਇਹ ਵੀ ਦੱਸਿਆ ਕਿ ਪਾਰਟੀ ਨੇ ਆਪਣੇ ਆਗੂਆਂ ਤੇ ਵਰਕਰਾਂ ਨੂੰ ਆਖਿਆ ਹੈ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲਈ 15 ਮਾਰਚ ਦੀ ਆਖਰੀ ਤਰੀਕ ਤੋਂ ਪਹਿਲਾਂ ਆਪਣੇ ਦਾਅਵੇ ਤੇ ਇਤਰਾਜ਼ ਗੁਰਦੁਆਰਾ ਚੋਣ ਕਮਿਸ਼ਨ ਕੋਲ ਦਾਇਰ ਕਰਵਾਉਣ। ਪਾਰਟੀ ਨੇ ਗੁਰਮਰਿਆਦਾ ਅਨੁਸਾਰ ਵੋਟਰਾਂ ਦੇ ਨਾਂ ਅੱਗੇ ਸਿੰਘ ਅਤੇ ਕੌਰ ਸ਼ਬਦ ਨਾ ਲਿਖੇ ਜਾਣ ਹੋਣ ਬਾਰੇ ਗੁਰਦੁਆਰਾ ਚੋਣ ਕਮਿਸ਼ਨ ਵੱਲੋਂ ਆਏ ਜਵਾਬ ਤੇ ਵੀ ਚਰਚਾ ਕੀਤੀ ਹੈ ਤੇ ਫੈਸਲਾ ਕੀਤਾ ਹੈ ਕਿ ਕਾਨੂੰਨੀ ਮਾਹਰਾਂ ਦੀ ਰਾਏ ਲੈ ਕੇ ਮੁੜ ਕਮਿਸ਼ਨ ਕੋਲ ਪਹੁੰਚ ਕੀਤੀ ਜਾਵੇਗੀ। ਉਧਰ ਹੀ ਲੁਧਿਆਣਾ ਜ਼ਿਮਨੀ ਚੋਣ ਅਤੇ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀ ਚੋਣਾਂ ਦੀ ਗੱਲ ਕਰਦਿਆਂ ਅਕਾਲੀ ਆਗੂ ਨੇ ਕਿਹਾ, ਪਾਰਟੀ ਇਹ ਚੋਣਾਂ ਜ਼ਰੂਰ ਲੜੇਗੀ। ਆਮ ਆਦਮੀ ਪਾਰਟੀ ਨੇ ਲੁਧਿਆਣਾ ਪੱਛਮੀ ਜ਼ਿਮਨੀ ਚੋਣ ਵਾਸਤੇ ਆਪਣੇ ਉਮੀਦਵਾਰ ਦਾ ਨਾਂ ਇਸ ਕਰਕੇ ਜਲਦੀ ਐਲਾਨਿਆ ਹੈ ਤਾਂ ਜੋ ਪਾਰਟੀ ਮੁਖੀ ਅਰਵਿੰਦ ਕੇਜਰੀਵਾਲ ਦੀ ਰਾਜ ਸਭਾ ਦੇ ਵਿੱਚ ਜਾਣ ਦੀ ਇੱਛਾ ਪੂਰੀ ਕੀਤੀ ਜਾ ਸਕੇ। ਉਹਨਾਂ ਨੇ ਭਗਵੰਤ ਮਾਨ ਸਰਕਾਰ ਵੱਲੋਂ ਪਹਿਲਾਂ ਹੀ ਨਜਿੱਠੇ ਜਾ ਚੁੱਕੇ ਮਸਲਿਆਂ ਦੀ ਮੁੜ ਪੈਕੇਜਿੰਗ, ਬ੍ਰਾਂਡਿੰਗ ਕਰਕੇ ਖਬਰਾਂ ਪ੍ਰਕਾਸ਼ਿਤ ਕਰਵਾਉਣ ਦੀ ਸਕੀਮ ਦੀ ਨਿਖੇਧੀ ਕੀਤੀ ਅਤੇ ਕਿਹਾ ਕਿ ਸੂਬੇ ਦੇ ਵਿੱਚ 10ਵੀਂ ਕਲਾਸ ਤੱਕ ਪੰਜਾਬੀ ਲਾਗੂ ਕਰਨ ਦਾ ਫੈਸਲਾ 2008 ਵਿੱਚ ਲਿਆ ਗਿਆ ਸੀ, ਜੋ ਉਹਨਾਂ ਨੇ ਬਤੌਰ ਸਿੱਖਿਆ ਮੰਤਰੀ 2015 ਦੇ ਵਿੱਚ ਲਾਗੂ ਕਰਵਾਇਆ ਸੀ। ਹੁਣ ਹਰਜੋਤ ਬੈਂਸ ਪੰਜਾਬੀ ਆਪ ਸਰਕਾਰ ਵੱਲੋਂ ਲਾਗੂ ਕਰਵਾਉਣ ਦੇ ਖੋਖਲੇ ਵਾਅਦੇ ਕਰ ਰਹੇ ਨੇ।
ਗੁਰਦੁਆਰਾ ਕਮਿਸ਼ਨ ਇੱਕ ਇਲੈਕਸ਼ਨ ਪਟੀਸ਼ਨ ਦਾ ਹਵਾਲਾ ਦੇ ਕੇ ਜਿਹੜੀ ਮੁਹੰਮਦ ਸਦੀਕ ਨੇ ਫਾਈਲ ਕੀਤੀ ਸੀ ਸਰਦਾਰ ਦਰਬਾਰਾ ਸਿੰਘ ਗੁਰੂ ਦੇ ਤੇ ਉਹਨਾਂ ਦੇ ਵਿੱਚ ਪਟੀਸ਼ਨ ਸੀ, ਉਹਦੇ ਫੈਸਲੇ ਦੇ ਰੈਫਰੈਂਸ ਦੇ ਨਾਲ ਉਹ ਸਾਡੀ ਤਸੱਲੀ ਨਹੀਂ ਹੋਈ। ਅਸੀਂ ਉੱਤੇ ਲੀਗਲ ਸਾਰੇ ਐਕਸਪਰਟਸ ਦੀ ਰਾਏ ਲੈ ਕੇ ਤੇ ਦੁਬਾਰਾ ਕਮਿਸ਼ਨ ਨੂੰ ਅਪਰੋਚ ਕਰਾਂਗੇ ਕਿ ਇੱਥੇ ਜਦੋਂ ਸਿੱਖ ਦੀ ਪਰਿਭਾਸ਼ਾ ਦੀ ਗੱਲ ਆਉਣੀ ਹੈ, ਸਿੱਖ ਵੋਟਰ ਦੀ ਗੱਲ ਆਉਣੀ ਹੈ, ਤੇ ਕਿਸੇ ਰਿਜ਼ਰਵੇਸ਼ਨ ਦੇ ਕੇਸ ਦੇ ਵਿੱਚ ਜੇ ਕੋਰਟ ਨੇ ਕੋਈ ਟੂਕ ਮਾਤਰ ਕਿਤੇ ਰੈਫਰੈਂਸ ਕਿਸੇ ਚੀਜ਼ ਦਾ ਲਿਆ ਤਾਂ ਉਹਨੂੰ ਆਧਾਰ ਜਿਹੜੀ ਹੈ, ਜਿਹੜੇ ਗੁਰਦੁਆਰਾ ਐਕਟ ਦੇ ਥੱਲੇ ਇਲੈਕਸ਼ਨ ਹੋਣੀ ਹੈ, ਉਹਦਾ ਆਧਾਰ ਉਹਨੂੰ ਨਹੀਂ ਬਣਾਇਆ ਜਾ ਸਕਦਾ। ਇਸ ਕਰਕੇ ਅਸੀਂ ਉਹ ਦੁਬਾਰਾ ਉਹਦੇ ਤੇ ਸਾਰਾ ਆਪਣਾ ਲੀਗਲ ਐਕਸਪਰਟਸ ਤੋਂ ਲੈ ਕੇ ਫਿਰ ਅਸੀਂ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਸਾਹਿਬ ਕੋਲੇ ਦੁਬਾਰਾ ਉਹ ਕਰਾਂਗੇ ਕਿ ਉਹ ਨਿਰਦੇਸ਼ ਜ਼ਰੂਰੀ ਨੇ ਕਿ ਜਿਹੜੀਆਂ ਬਿਨਾਂ ਸਿੰਘ ਤੇ ਕੌਰ ਤੋਂ ਵੋਟਾਂ ਨੇ ਉਹ ਕੱਟੀਆਂ ਜਾਣੀਆਂ ਚਾਹੀਦੀਆਂ। ਬਾਕੀ ਜਿਹੜੀ ਲੁਧਿਆਣੇ ਦੀ ਬਾਈ ਇਲੈਕਸ਼ਨ ਹੈ, ਉਹਦੇ ਸੰਬੰਧੀ ਵੀ ਲੁਧਿਆਣਾ ਵੈਸਟ ਦੀ ਵਿਚਾਰ ਚਰਚਾ ਅਸੀਂ ਕੀਤੀ ਹੈ ਔਰ shiromani akali dal ਤਗੜੇ ਹੋ ਕੇ ਜਿਹੜਾ ਹੈਗਾ ਲੁਧਿਆਣਾ ਦੀ ਇਲੈਕਸ਼ਨ ਬਾਈ ਇਲੈਕਸ਼ਨ ਲੜੇਗਾ। ਪਰ ਹਾਲੇ ਕਿਉਂਕਿ ਡੇਟਾਂ ਅਨਾਉਂਸ ਨਹੀਂ ਹੋਈਆਂ, ਹਾਲੇ ਤੇ ਆਮ ਆਦਮੀ ਪਾਰਟੀ ਦੇ ਇਕੱਲੇ ਮਨਸੂਬੇ ਸਾਹਮਣੇ ਆਏ ਆ ਕਿ ਕੇਜਰੀਵਾਲ ਦਾ ਲਾਲਚ ਜਾਗ ਪਿਆ ਕਿ ਮੈਂ ਇੱਥੇ ਕਿਸੇ ਤਰੀਕੇ ਆਪਣਾ ਕੈਂਡੀਡੇਟ ਜਿਤਾ ਕੇ, ਉਹ ਵੀ ਜਿਹੜਾ ਦਿੱਲੀ ਤੋਂ ਰਾਜ ਸਭਾ ਦਾ ਮੈਂਬਰ, ਜਿਹੜਾ ਬੜੇ ਵਿਵਾਦਾਂ ਦੇ ਵਿੱਚ ਰਾਜ ਸਭਾ ਦਾ ਮੈਂਬਰ ਬਣਿਆ ਸੀ, ਬੜੀਆਂ ਐਲੀਗੇਸ਼ਨ ਉਸ ਵੇਲੇ ਕਰਪਸ਼ਨ ਦੀਆਂ ਲੱਗੀਆਂ ਸੀ, ਕਿ ਉਹਨੂੰ ਮਨਾ ਕੇ ਤੇ ਕਿਸੇ ਤਰੀਕੇ ਜਿਤਾ ਕੇ ਤੇ ਸੀਟ ਵਿਹਲੀ ਕਰਕੇ ਤੇ ਰਾਜ ਸਭਾ ਪਹੁੰਚ ਜਾਵਾਂ। ਪਰਦੇ ਬੜੇ ਪਾਏ ਜਾ ਰਹੇ ਕਿ ਇਹ ਨਹੀਂ ਹੈ, ਪਰ ਕੇਜਰੀਵਾਲ ਤੇ ਇਤਬਾਰ ਕੌਣ ਕਰ ਸਕਦਾ? ਅੱਜ ਸਪਸ਼ਟੀਕਰਨ ਉਹਨਾਂ ਦੇ ਆਏ ਆ ਕਿ ਕੇਜਰੀਵਾਲ ਦੀ ਮਨਸ਼ਾ ਨਹੀਂ ਹੈ, ਪਰ ਕੇਜਰੀਵਾਲ ਦੀ ਮਨਸ਼ਾ ਤਾਂ ਰਾਜਨੀਤੀ ਦੇ ਵਿੱਚ ਆਉਣ ਦੀ ਵੀ ਨਹੀਂ ਸੀ। ਕੇਜਰੀਵਾਲ ਨੇ ਤਾਂ ਸਹੁੰਆਂ ਖਾਧੀਆਂ ਸੀ ਕਿ ਮੈਂ ਕਾਂਗਰਸ ਦੀ ਮਦਦ ਨਹੀਂ ਲੈਣੀ, ਤੇ ਉਹ ਵੀ ਸਹੁੰਆਂ ਤੋੜ ਕੇ ਤੇ ਫਿਰ ਇਸ ਕਰਕੇ ਕੇਜਰੀਵਾਲ ਸਾਹਿਬ ਦੀ ਜਿਹੜੀ ਆ ਉਹਨਾਂ ਦੀ ਇਸ ਜ਼ਬਾਨ ਦੇ ਉੱਤੇ ਤਾਂ ਪੰਜਾਬ ਦੇ ਲੋਕੀ ਇਤਬਾਰ ਨਹੀਂ ਕਰ ਸਕਦੇ। ਇਹ ਤਾਂ ਚਿੰਤਾ ਇੱਕ ਵੱਡੀ ਪੰਜਾਬੀਆਂ ਨੂੰ ਲੱਗੀ ਕਿ ਅੱਗੇ ਤਾਂ ਦਿੱਲੀ ਬਹਿ ਕੇ ਪੰਜਾਬ ਦੀ ਸਰਕਾਰ ਚੱਲਦੀ ਸੀ ਤੇ ਹੁਣ ਰਾਜ ਸਭਾ ਦੇ ਬਹਾਨੇ ਇੱਥੇ ਆਉਣ ਦਾ ਮੌਕਾ ਮਿਲ ਜਾਏਗਾ ਤੇ ਇੱਥੋਂ ਡਬਲ ਜ਼ੈਡ ਸਿਕਿਉਰਿਟੀ ਵੀ ਤੁਹਾਡੀ ਜਸਟੀਫਾਈ ਹੋ ਜਾਏਗੀ, ਇੱਥੇ ਬਾਕੀ ਮੀਟਿੰਗਾਂ ਵੀ ਤੁਹਾਡੀਆਂ ਜਸਟੀਫਾਈ ਹੋਣ ਲੱਗ ਜਾਣਗੀਆਂ, ਤੇ ਆਹ ਜਿਹੜੇ 92 ਸਾਡੇ ਜਿੱਤੇ ਹੋਏ ਪੰਜਾਬ ਦੇ, ਇਹਨਾਂ ਦੇ ਵਿਚਾਰਿਆਂ ਦੇ ਅੱਗੇ ਹੀ ਹੱਥ ਪੱਲੇ ਕੱਖ ਨਹੀਂ ਤੇ ਹੋਰ ਮੌਕਾ ਮਿਲ ਜਾਏਗਾ ਇਹਨਾਂ ਨੂੰ ਇੱਕ ਪਾਸੇ ਕਰਨ ਦਾ। ਇਸ ਕਰਕੇ ਪੰਜਾਬੀਆਂ ਵਾਸਤੇ ਬੜੀ ਵੱਡੀ ਮੈਂ ਸਮਝਦਾ ਚੁਣੌਤੀ ਹੈ, ਜਿਹਦਾ ਪੰਜਾਬੀਆਂ ਨੂੰ ਡਟ ਕੇ ਜਿਹੜਾ ਮੁਕਾਬਲਾ ਕਰਨਾ ਚਾਹੀਦਾ। ਇਸ ਕਰਕੇ ਉਹਦੀ ਹਾਲੇ ਜਦੋਂ ਅਸੀਂ ਅਗਲੀ ਰਣਨੀਤੀ ਕੀ ਬਣਾਉਣੀ ਹੈ, ਉਹ ਲੋਕਲ ਲੈਵਲ ਤੇ ਅਸੀਂ ਆਪਣੇ ਸੀਨੀਅਰ ਲੀਡਰ ਸਾਹਿਬਾਨ ਦੀਆਂ ਡਿਊਟੀਆਂ ਲਗਾ ਰਹੇ ਹਾਂ ਤੇ ਤਗੜੇ ਹੋ ਕੇ ਜਿਹੜੀ ਹੈ ਉਹ ਚੋਣ ਅਸੀਂ ਲੜਾਂਗੇ। ਇਸੇ ਤਰ੍ਹਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵੀ ਮਈ ਦੇ ਵਿੱਚ ਆਉਣ ਦੀ ਉਮੀਦ ਹੈ। ਉਹਦੇ ਬਾਰੇ ਵੀ ਮੁੱਢਲੀ ਵਿਚਾਰ ਵਟਾਂਦਰਾ ਅਸੀਂ ਕੀਤਾ ਕਿ ਕਿਸ ਤਰੀਕੇ ਤੇ ਉਹ ਸਾਰੀਆਂ ਚੋਣਾਂ ਲੜਨੀਆਂ ਨੇ, ਪਰ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਸਾਡੇ ਵਾਸਤੇ ਪਹਿਲਾਂ ਜਿਹੜੀ ਪਾਰਟੀ ਦੀ ਜਿਹੜੀ ਸਾਡੀ ਭਰਤੀ ਪ੍ਰਕਿਰਿਆ ਚੱਲ ਰਹੀ ਹੈ, ਉਹਦੀ ਥੋੜ੍ਹੇ ਦਿਨਾਂ ਤੱਕ ਅਸੀਂ ਅਬਜ਼ਰਵਰ ਸਾਹਿਬਾਨ ਦੀ ਇੱਕ ਮੀਟਿੰਗ ਵੀ ਕਰਾਂਗੇ। ਫਿਰ ਉਸ ਤੋਂ ਬਾਅਦ ਪ੍ਰੋਗਰਾਮ ਜਿਹੜਾ ਜ਼ਿਲ੍ਹਾ ਵਾਈਜ਼, ਜਿਸ 'ਚ ਡਿਸਟ੍ਰਿਕਟ ਡੈਲੀਗੇਟ ਤੇ ਸਟੇਟ ਡੈਲੀਗੇਟ ਚੁਣੇ ਜਾਣੇ ਆ, ਉਹਨਾਂ ਮੀਟਿੰਗਾਂ ਦਾ ਪ੍ਰੋਗਰਾਮ ਅਗਲੀ ਮੀਟਿੰਗ ਤੋਂ ਬਾਅਦ ਅਸੀਂ ਤੈਅ ਕਰਾਂਗੇ। ਫਿਰ ਉਸ ਤੋਂ ਬਾਅਦ ਪ੍ਰਧਾਨਗੀ ਜਿਹੜੀ ਚੋਣ ਹੈ ਉਹਦੀ ਡੇਟ ਤੈਅ ਕਰਾਂਗੇ। ਇਸ ਕਰਕੇ ਇਹ ਸਾਰਾ ਕੁਝ ਅੱਜ ਅਸੀਂ ਜਿਹੜਾ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਉਹ ਡਿਸਕਸ ਕੀਤਾ।
ਜਿਹੜੇ ਬਾਹਰੋਂ ਮੁੰਡੇ ਆ ਰਹੇ ਆ।
ਇਹ ਖਾਸ ਤੌਰ ਤੇ ਜਿਹੜੀ ਵੱਡੀ ਚਿੰਤਾ ਵਿਅਕਤ ਕੀਤੀ, ਗਾਬੜੀਆ ਸਾਹਿਬ ਨੇ ਯਾਦ ਕਰਾਇਆ ਕਿ ਜਿਹੜੇ ਬਾਹਰਲੇ ਦੇਸ਼ਾਂ ਤੋਂ, ਖਾਸ ਕਰਕੇ ਅਮਰੀਕਾ ਤੋਂ ਨੌਜਵਾਨ ਡਿਪੋਰਟ ਹੋ ਕੇ ਆਏ ਆ ਇੱਥੇ, ਉਹਦੇ ਤੇ ਗਹਿਰੀ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ।
ਕਿ ਹੁਣ ਸਰਕਾਰ ਨੂੰ ਜਿਹੜੀ ਵੱਧ ਰਹੀ ਬੇਰੁਜ਼ਗਾਰੀ ਹੈ, ਉਹਦੇ ਤੇ ਜਨਤਾ ਨੂੰ ਆਪਣਾ ਜਵਾਬ ਜ਼ਰੂਰ ਦੇਣਾ ਚਾਹੀਦਾ ਆ। ਹੁਣ ਕਾਰਵਾਈਆਂ ਪਾਈਆਂ ਜਾ ਰਹੀਆਂ ਕਿ 1200 ਟਰੈਵਲ ਏਜੰਟ ਦੇ ਅਸੀਂ ਲਾਇਸੈਂਸ ਰੱਦ ਕਰ ਦਿੱਤੇ। ਇਹਦਾ ਮਤਲਬ ਵੀ ਤੁਹਾਨੂੰ ਸਾਰਾ ਕੁਝ ਪਤਾ ਤਾਂ ਪਹਿਲਾਂ ਹੀ ਸੀ ਵੀ ਗਲਤ ਕੰਮ ਹੋ ਰਿਹਾ। ਤੇ ਜੇ ਐਡੇ ਵੱਡੇ ਪੱਧਰ ਤੇ ਟਰੈਵਲ ਏਜੰਟ ਬਿਨਾਂ ਲਾਇਸੈਂਸਾਂ ਤੋਂ ਜਾਂ ਗਲਤ ਤਰੀਕੇ ਦੇ ਨਾਲ ਟਰੈਵਲ ਏਜੰਟਸ ਦਾ ਕੰਮ ਕਰ ਰਹੇ ਸੀ, ਤਾਂ ਫਿਰ ਸਰਕਾਰ ਕਿੱਥੇ ਸੁੱਤੀ ਪਈ ਸੀ? ਕਿਉਂਕਿ ਇਹ ਚੀਜ਼ਾਂ ਤੇ ਤੁਹਾਡੇ ਕੋਲੇ ਪਹਿਲਾਂ ਹੁੰਦੀਆਂ, ਜੇ ਪਹਿਲਾਂ ਤੁਸੀਂ ਐਕਸ਼ਨ ਲੈਂਦੇ। ਇਹਦਾ ਮਤਲਬ ਕਿ ਤੁਸੀਂ ਹੁਣ ਜਾਗੇ ਹੋ, ਜਦੋਂ ਐਡੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਵਿਚਾਰੇ ਆਪਣਾ ਵੱਡਾ ਪੈਸਾ ਬਰਬਾਦ ਕਰਕੇ, ਧੱਕੇ ਖਾ ਕੇ, ਜਾਨਾਂ ਬਚਾ ਕੇ, ਜਲੀਲ ਹੋ ਕੇ ਜਦੋਂ ਵਾਪਸ ਆ ਰਹੇ ਆ, ਤੇ ਹੁਣ ਰੋਜ਼ ਕਾਰਵਾਈਆਂ ਪਾਈਆਂ ਜਾ ਰਹੀਆਂ ਕਿ ਫਲਾਣੇ ਥਾਂ ਟਰੈਵਲ ਏਜੰਟ ਤੇ ਛਾਪਾ, ਫਲਾਣੇ ਥਾਂ ਟਰੈਵਲ ਏਜੰਟ ਤੇ ਛਾਪਾ। ਤੇ ਜੇ ਐਡੀ ਵੱਡੀ ਹਿਊਮਨ ਸਮਗਲਿੰਗ ਦਾ ਇਹ ਕੰਮ ਚੱਲ ਰਿਹਾ ਸੀ, ਤੇ ਉਹਦੇ ਤੇ ਫਿਰ ਪਹਿਲਾਂ ਵੀ ਜਵਾਬ ਦੇਣਾ ਚਾਹੀਦਾ ਮੁੱਖ ਮੰਤਰੀ ਸਾਹਿਬ ਕਿ ਪਹਿਲਾਂ ਕਿੱਥੇ ਸੁੱਤੇ ਸੀ ਜਨਾਬ? ਪ੍ਰੀਵੈਂਸ਼ਨ ਜਿਹੜੀ ਹੁੰਦੀ ਹੈ ਕਿਸੇ ਕ੍ਰਾਈਮ ਦੀ, ਉਹਦੀ ਵੈਲਿਊ ਹੁੰਦੀ ਹੈ। ਹੁਣ ਸਾਰਾ ਕੁਝ ਵਿਚਾਰੇ ਲੁਟਾਏ ਤੇ ਹੁਣ ਤੁਸੀਂ ਜਾਗ ਪਏ ਵੀ ਅਸੀਂ ਟਰੈਵਲ ਏਜੰਟਾਂ ਤੇ ਛਾਪੇ ਮਾਰਨੇ ਸ਼ੁਰੂ ਕਰ ਦਿੱਤੇ। ਪਹਿਲਾਂ ਕਿੱਥੇ ਸੀ ਕਿ ਸਾਰੇ? ਇਸ ਕਰਕੇ ਜਿਹੜਾ ਪੰਜਾਬ ਜਵਾਬ ਮੰਗਦਾ ਹੈ ਕਿ ਜਦੋਂ ਇਹ ਲੋਕੀ ਪੰਜਾਬ ਦੀ ਧਰਤੀ ਤੋਂ ਗਏ ਸੀ, ਇੰਨੇ ਇੰਨੇ ਪੈਸੇ ਦੇ ਕੇ ਜਾ ਰਹੇ ਸੀ, ਉਦੋਂ ਕਿੱਥੇ ਸਰਕਾਰ ਸੁੱਤੀ ਸੀ? ਇਹ ਚੀਜ਼ਾਂ ਰੋਕੀਆਂ ਕਿਉਂ ਨਹੀਂ ਗਈਆਂ? ਨੌਜਵਾਨਾਂ ਨੂੰ ਐਜੂਕੇਟ ਕਿਉਂ ਨਹੀਂ ਕੀਤਾ ਗਿਆ? ਚੀਜ਼ਾਂ ਜਿਹੜੀਆਂ, ਇਹਦਾ ਵੀ ਜਵਾਬ ਜਿਹੜਾ ਪੰਜਾਬ ਦੀ ਸਰਕਾਰ ਨੂੰ ਜਿਹੜਾ ਉਹ ਦੇਣਾ ਚਾਹੀਦਾ। ਸੋ ਇਹ ਸਾਰੀਆਂ ਚੀਜ਼ਾਂ ਅੱਜ ਮੁੱਖ ਤੌਰ ਤੇ ਡਿਸਕਸ ਹੋਈਆਂ।
ਉਧਰ ਹੀ Akali Dal ਵਾਰਿਸ ਪੰਜਾਬ ਦੇ ਦੀ ਅੰਮ੍ਰਿਤਸਰ ਕਾਰਜਕਾਰਨੀ ਕਮੇਟੀ ਦੇ ਵੱਲੋਂ ਸ਼੍ਰੋਮਣੀ ਕਮੇਟੀ ਤੇ ਮਰਿਆਦਾ ਦੀ ਉਲੰਘਣਾ ਕਰਨ ਦਾ ਦੋਸ਼ ਲਗਾਇਆ ਗਿਆ। ਜਥੇਬੰਦੀ ਦੀ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਸ਼ਮਸ਼ੇਰ ਸਿੰਘ ਪੱਧਰੀ ਨੇ ਇੱਕ ਬਿਆਨ ਵਿੱਚ ਇਲਜ਼ਾਮ ਲਗਾਇਆ ਹੈ ਕਿ ਸਿੱਖ ਸੰਸਥਾ ਦੇ ਅਧਿਕਾਰੀਆਂ ਦੇ ਵੱਲੋਂ ਸਾਬਕਾ ਅਕਾਲੀ ਐਮਐਲਏ, ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ 10 ਸਾਲ ਲਈ shiromani akali dal ਤੋਂ ਬਾਹਰ ਕੱਢੇ ਗਏ ਨੇ, ਉਹਨਾਂ ਨੂੰ SGPC ਦੇ ਮੁੱਖ ਦਫ਼ਤਰ ਵਿੱਚ ਸੱਦ ਕੇ ਕਰਮਚਾਰੀਆਂ ਦੀ ਸੇਵਾ ਮੁਕਤੀ ਸਮੇਂ ਸਨਮਾਨਿਤ ਕਰਵਾਇਆ ਗਿਆ, ਜੋ ਮਰਿਆਦਾ ਦੀ ਉਲੰਘਣਾ ਹੈ। ਉਹਨਾਂ ਕਿਹਾ ਕਿ ਸਿੱਖ ਮਰਿਆਦਾ ਅਤੇ ਕਮੇਟੀ ਕਾਨੂੰਨਾਂ ਮੁਤਾਬਕ ਉਹਨਾਂ ਨੇ ਅੰਤਰਿਮ ਕਮੇਟੀ ਕੋਲੋਂ ਇਸ ਗੱਲ ਦਾ ਜਵਾਬ ਮੰਗਿਆ ਕਿ ਸ਼੍ਰੋਮਣੀ ਕਮੇਟੀ ਨੇ ਆਪਣੇ ਅਧਿਕਾਰੀ ਨੂੰ ਉਕਤ ਅਕਾਲੀ ਆਗੂ ਨੂੰ ਇਹ ਸਨਮਾਨ ਦੇਣ ਦੀ ਇਜਾਜ਼ਤ ਕਿਵੇਂ ਦਿੱਤੀ। ਉਹਨਾਂ ਅੰਤਰਿਮ ਕਮੇਟੀ ਕੋਲੋਂ ਮੰਗ ਕੀਤੀ ਹੈ ਕਿ ਵਿਅਕਤੀਗਤ ਸਵਾਰਥ ਦੇ ਲਈ ਗੁਰੂ ਘਰ ਦੀ ਮਰਿਆਦਾ ਨਾਲ ਖੇਡਣ ਵਾਲਿਆਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ।